ਧਾਰੀਵਾਲ ਪੁਲਿਸ ਦੇ ਖਿਲਾਫ ਐਸੀ ਬੀਸੀ ਭਾਈਚਾਰੇ ਨੇ ਕੀਤਾ ਰੋਸ ਪ੍ਰਦਰਸ਼ਨ, ਜਿਸ ਵਿੱਚ ਨੈਸ਼ਨਲ ਕ੍ਰਿਸਚਨ ਫਰੰਟ ਦੇ ਨੈਸ਼ਨਲ ਪ੍ਰਧਾਨ ਲਾਰੈਂਸ ਚੌਧਰੀ ਇਸ ਰੋਸ ਪ੍ਰਦਰਸ਼ਨ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਧਾਰੀਵਾਲ ਪੁਲਿਸ ਦੇ ਉੱਪਰ ਧੱਕੇਸ਼ਾਹੀ ਦੇ ਆਰੋਪ ਲਗਾਏ ਤੇ ਕਿਹਾ ਕਿ ਧਾਰੀਵਾਲ ਦੀ ਪੁਲਿਸ ਨਾਜਾਇਜ਼ ਪਰਚੇ ਲੋਕਾਂ ਦੇ ਉੱਪਰ ਕਰ ਰਹੀ ਹੈ ਅਤੇ ਇਸ ਸੰਬੰਧੀ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਪੁਲਿਸ ਕਿਸੇ ਨਾਲ ਕੋਈ ਧੱਕਾ ਨਹੀਂ ਕਰਦੀ। ਜਿਸ ਲੜਕੇ ਵੱਲੋਂ ਇਹ ਆਖ ਰਹੇ ਨੇ ਉਸ ਦੇ ਖਿਲਾਫ ਨਾਜਾਇਜ਼ ਪਰਚਾ ਆਇਆ, ਉਸ ਲੜਕੇ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਹਨ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਆਖਿਆ, ਜੇਕਰ ਕੋਈ ਵੀ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ।
ਅੱਛਾ, ਉਹ ਨਹੀਂ ਕਰਦਾ ਇਹ।
ਹਾਂਜੀ, ਮੇਰਾ ਨਾਮ ਆਰਪੀ ਸਿੰਘ ਚੌਹਾਨ, ਪ੍ਰਧਾਨ ਕ੍ਰਿਸਚਨ ਸੇਵਾ ਫਰੰਟ, ਤੇ ਮੈਂ ਦੱਸਣਾ ਚਾਹੁੰਦਾ, ਮੇਰੇ ਤੋਂ ਪਹਿਲਾਂ ਵੀ ਕ੍ਰਿਸਚਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਜੀ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਜੋ ਐਸਸੀ ਬੀਸੀ ਭਾਈਚਾਰੇ ਦੇ ਨਾਲ ਰਲ ਕੇ ਜਿਹੜਾ ਵਾ ਅੱਜ ਅਸੀਂ ਥਾਣਾ ਧਾਰੀਵਾਲ ਦੇ ਵਿੱਚ ਜਿਹੜੇ ਆ ਉਹਦੇ ਥਾਣੇ ਦੇ ਸਬੰਧ ਦੇ ਵਿੱਚ ਜਿਹੜਾ ਵਾ ਅਸੀਂ ਜਿਹੜਾ ਧਰਨਾ ਲਾ ਰਹੇ ਆ। ਕਾਰਨ ਇਹ ਆ ਕਿ ਸਾਡੇ ਬਹੁਤ ਸਾਰੇ ਐਸਸੀ ਬੀਸੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਸਾਡੇ ਬੱਚੇ ਨੇ, ਉਹਨਾਂ ਦੇ ਉੱਪਰ ਜਿਹੜੇ ਆ ਪ੍ਰਸ਼ਾਸਨ ਵੱਲੋਂ, ਥਾਣਾ ਧਾਰੀਵਾਲ ਦੇ ਐਸਐਚਓ ਵੱਲੋਂ ਜਿਹੜੇ ਆ ਨਜਾਇਜ਼ ਪਰਚੇ ਕੀਤੇ ਗਏ ਆ। ਤੇ ਸਾਡੀ ਅੱਜ ਮੰਗ ਇਹੀ ਆ, ਪੂਰੇ ਸਮਾਜ ਜਿੰਨੇ ਵੀ ਸਾਡੇ ਅਗੂਏ ਬੈਠੇ ਨੇ, ਕਿ ਉਹਨਾਂ ਦੇ ਉੱਪਰ ਉਹਨਾਂ ਦੀ ਛਾਣਬੀਨ ਕਰਕੇ ਉਹਨਾਂ ਦੇ ਜਿਹੜੇ ਨਜਾਇਜ਼ ਪਰਚੇ ਕੀਤੇ ਗਏ ਨੇ, ਉਹ ਕੈਂਸਲ ਕੀਤੇ ਜਾਣ।
ਇਹ ਅਹ, ਰੋਸ ਪ੍ਰਦਰਸ਼ਨ ਜਿਹੜਾ ਇਹਨਾਂ ਨੇ ਕੀਤਾ ਹੈ, ਕੋਈ ਭੱਟੀ ਮੁੰਡਾ ਆ, ਉਹਦੇ ਖਿਲਾਫ ਨਾ ਐਨਡੀਪੀਐਸ ਦਾ ਪਰਚਾ ਦਿੱਤਾ ਸੀ ਕੁਝ ਦਿਨ ਪਹਿਲਾਂ ਤੇ ਉਹਦੇ ਚ ਇਹਨਾਂ ਨੇ ਕੀਤਾ ਸੀਗਾ। ਤੇ ਇੱਥੇ ਮੈਂ ਇਹ ਵੀ ਮੁੜ ਕੇ ਜਦੋਂ ਇਹ ਦੱਸ ਦੇਣਾ ਚਾਹੁੰਦਾ ਵੀ ਉਹਦੇ ਖਿਲਾਫ ਤਿੰਨ ਕੇ ਚਾਰ ਪਰਚੇ ਪਹਿਲਾਂ ਹੀ ਆਲਰੇਡੀ ਐਨਡੀਪੀਐਸ ਦੇ ਦਰਜ ਨੇ ਤੇ ਇਹ ਜਿਹੜਾ ਇਹਨਾਂ ਦਾ ਬਿਲਕੁਲ ਜਿਹੜਾ ਗੈਰ ਵਾਜਬ ਸੀਗਾ, ਇਹਨਾਂ ਨੂੰ ਦੱਸ ਦਿੱਤਾ ਗਿਆ ਸੀ ਤੇ ਮੁੜ ਕੇ ਇਹਨਾਂ ਨੇ ਆਪਣਾ ਧਰਨਾ ਉੱਥੇ ਜਿਹੜਾ ਉਹ ਖਤਮ ਕਰ ਦਿੱਤਾ।
ਸਰ, ਉਹਦਾ ਕਹਿਣਾ ਇਹ ਵੀ ਹੈਗਾ ਕਿ ਪੁਲਿਸ ਜਿਹੜੀ ਨਜਾਇਜ਼ ਬਹੁਤ ਕਰਦੀ ਪਈ, ਬਹੁਤ ਨਜਾਇਜ਼ ਪਰਚੇ ਕਰਦੀ ਪਈ।
ਬਿਲਕੁਲ ਨਹੀਂ ਜੀ, ਨਜਾਇਜ਼ ਕੋਈ ਕਿਸੇ ਨਾਲ ਕੋਈ ਨਜਾਇਜ਼ ਨਹੀਂ ਹੋ ਰਹੀ। ਜਿਹੜਾ ਬਿਲਕੁਲ ਜਾਇਜ਼ ਪਰਚਾ ਹੁੰਦਾ ਜੀ ਤੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਉੱਦਾਂ ਜਿਹੜੀ ਹੈ ਪੁਲਿਸ ਜਿਹੜੀ ਕਰ ਰਹੀ ਹੈ।